NNR news ਤੇ ਤੁਹਾਡਾ ਸਵਾਗਤ ਹੈ। ਦਰਿਆ ਸਤਲੁਜ ਦੀ ਅਹਿਮ ਤੇ ਵੱਡੀ ਜਾਣਕਾਰੀ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ। ਅਸੀਂ ਦਰਿਆ ਸਤਲੁਜ ਦੇ ਮੌਜੂਦ ਹਾਂ, ਜੋ mehatpur ਤੋਂ jagraon road ਜਾਂਦਾ ਹੈ, ਰਸਤੇ ਵਿੱਚ ਦਰਿਆ ਸਤਲੁਜ ਦਾ ਪੁਲ ਹੈ। ਤਾਂ ਇਸ ਟਾਈਮ ਦੀ ਵੱਡੀ ਅਪਡੇਟ, ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਜੋ ਰਾਤ ਜਾਣਕਾਰੀ ਦੇ ਤੁਸੀਂ 90,000 ਕਿਊਸਕ ਪਾਣੀ ਰੋਪੜ ਤੋਂ ਛੱਡਿਆ ਗਿਆ ਸੀ, ਤਾਂ ਉਸ ਦੀ ਆਮਦ ਹੋ ਚੁੱਕੀ ਹੈ। ਤੇ ਨਿਕਾਲਾਂ ਦੇ ਰੂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਹੁਣ ਇੱਕ ਵੱਡਾ ਤਬਾਹੀ ਦਾ ਮੰਜ਼ਰ ਬਣ ਸਕਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ, ਔਰ ਪਾਣੀ ਕਿਸ ਕਦਰ ਵੱਧ ਰਿਹਾ, ਜਿੱਦਾਂ ਵੱਧ ਰਿਹਾ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਦੀ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਕਿ ਜੋ ਪਹਿਲੀ ਤਸਵੀਰ ਸੀ ਦਰਿਆ ਤੋਂ, ਜੋ 3 ਕੁ ਦਿਨ ਪਹਿਲਾਂ ਪਾਣੀ ਆਇਆ ਸੀ 72,000 ਕਿਊਸਕ, ਪ੍ਰਸ਼ਾਸਨ ਨੇ ਜੋ ਦੱਸਿਆ ਤਾਂ ਉਹ ਇਸ ਜਗ੍ਹਾ ਤੇ ਮੌਜੂਦ ਸੀ, ਇੱਥੋਂ ਤੱਕ ਜਾਣੀ ਕਿ ਪਹੁੰਚਿਆ। ਇੱਧਰ ਕੈਮਰਾ ਮਾਰ ਮਾਰ ਕੇ ਨੀਚੇ ਦਿਖਾਉਣਾ ਜੋ ਪਹਿਲਾਂ ਵਾਲਾ ਪਾਣੀ ਇਸ ਜਗ੍ਹਾ ਤੇ। ਤਾਂ ਹੁਣ ਦੂਜੀ ਤਸਵੀਰ ਕੀ ਹੈ? ਹੁਣ ਪਾਣੀ ਇੱਥੋਂ ਤੱਕ ਪਹੁੰਚ ਚੁੱਕਿਆ ਔਰ ਪਾਣੀ ਇੱਕ ਨਗਾਲਾਂ ਦੇ ਰੂਪ ਦੇ ਵਿੱਚ ਅੱਗੇ ਆਉਣਾ ਛੱਲਾਂ ਦੇ ਰੂਪ 'ਚ ਸ਼ੁਰੂ ਹੋ ਚੁੱਕਿਆ। ਤਾਂ ਪਾਣੀ ਉਹ ਜੋ 72,000 ਸੀ, ਜੋ ਪ੍ਰਸ਼ਾਸਨ ਸਹੀ ਜਾਣਕਾਰੀ ਦੇ ਰਿਹਾ, ਤਾਂ ਜੇਕਰ 90,000 ਪਾਣੀ ਵਾਕਿਆ ਹੀ ਹੈ, ਪ੍ਰਸ਼ਾਸਨ ਨੇ ਸਹੀ ਤੇ ਸਟੀਕ ਜਾਣਕਾਰੀ ਦਿੱਤੀ ਹੈ ਔਰ ਅਸੀਂ ਤੁਹਾਨੂੰ ਦੱਸ ਰਹੇ ਹਾਂ, ਤਾਂ ਫਿਰ ਅੱਗੇ ਤੱਕ ਪਾਣੀ ਜਾਏਗਾ। ਤਾਂ ਆਪਣੇ ਆਪ 'ਚ ਇੱਕ ਅਹਿਮ ਜਾਣਕਾਰੀ, ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ ਕਿਤੇ ਦਰਿਆਵਾਂ ਦੇ ਕੰਢਿਆਂ ਤੇ ਨੇੜੇ ਹੋ ਤਾਂ ਸੁਰੱਖਿਅਤ ਥਾਵਾਂ ਤੇ ਚੱਲ ਜਾਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਫਿਰ ਇਹ ਤਸਵੀਰ ਦਿਖਾਉਂਦੇ ਹਾਂ, ਦੇਖ ਲਓ, ਇਹ ਜੋ ਝੱਗ ਵਗੈਰਾ ਜੋ ਲੱਗੀ, ਪਾਣੀ ਨਹੀਂ ਸੀ, ਤਕਰੀਬਨ ਇੱਥੇ ਜੰਮ ਗਈ ਸੀ ਇੱਥੇ। ਤਾਂ ਹੁਣ ਇਹਦੇ ਥੱਲਿਓਂ ਤੋਂ ਪਾਣੀ ਅੱਗੇ ਤੱਕ ਵਧਣਾ ਸ਼ੁਰੂ ਹੋ ਗਿਆ। ਤਾਂ ਇੱਕ ਆਪਣੇ ਆਪ 'ਚ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਪਰ ਜੋ ਭਾਖੜਾ ਦਾ ਲੈਵਲ ਹੈ ਉਹ ਲਗਾਤਾਰ ਵੱਧ ਰਿਹਾ। ਭਾਖੜਾ ਦਾ ਜੋ ਲੈਵਲ ਹੈ ਉਹ ਲਗਾਤਾਰ ਵੱਧ ਰਿਹਾ ਹੈ। ਤਕਰੀਬਨ 1680 ਹੋਣ ਦੇ ਵਿੱਚੋਂ ਮਹਿਜ਼ ਕੁਛ ਦੂਰੀ ਬਚੀ ਹੈ, 1.5 ਕੁ ਫੁੱਟ ਆਪਾਂ ਮੰਨ ਸਕਦੇ ਹਾਂ। ਤਾਂ ਫਿਰ ਇੱਕ ਹੋਰ ਅਪਡੇਟ, ਇੱਕ ਹੋਰ ਤਸਵੀਰ ਦਿਖਾਉਂਦੇ ਹਾਂ ਕਿ ਇੱਧਰ ਤੁਸੀਂ ਅੱਗੇ ਹੋਰ ਇਹ ਦੇਖ ਲਓ, ਜਾਂ ਇਹ ਨਿਸ਼ਾਨੀਆਂ ਵਗੈਰਾ ਜੋ ਲੱਗੀਆਂ ਹੋਈਆਂ, ਇੱਟਾਂ ਵਗੈਰਾ ਪਈਆਂ, ਇੱਥੇ ਪਹਿਲਾਂ ਪਾਣੀ ਨਹੀਂ ਸੀ, ਹੁਣ ਇੱਥੇ ਪਾਣੀ ਪਹੁੰਚ ਰਿਹਾ। ਤਾਂ ਇਹ ਦੇਖ ਸਕਦੇ ਹੋ ਕਿ ਛੱਲਾਂ ਦੇ ਰੂਪ ਦੇ ਵਿੱਚ ਪਹਿਲਾਂ ਨਿਕਾਲਾ ਪਹੁੰਚਿਆ ਤੇ ਸਭ ਤੋਂ ਪਹਿਲਾਂ ਅਸੀਂ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਫਿਰ ਅੱਗੇ ਤੁਸੀਂ ਦੇਖ ਲਓ ਕਿ ਇਹ ਵਾਲਾ ਥਾਂ ਜੋ ਸਾਹਮਣੇ ਅੱਗੇ ਦੇਖ ਸਕਦੇ ਹੋ, ਇਸ ਜਗ੍ਹਾ ਤੇ ਪਾਣੀ ਦੀ ਸਪੀਡ, ਪਾਣੀ ਦੀ ਰਫ਼ਤਾਰ ਬਹੁਤ ਥੋੜ੍ਹੀ ਸੀ, ਹੌਲੀ ਸੀ। ਤਾਂ ਹੁਣ ਪਾਣੀ ਦਾ ਵਹਾਅ ਇੱਥੇ ਬਹੁਤ ਜ਼ਿਆਦਾ ਤੇਜ਼ ਹੋ ਚੁੱਕਿਆ। ਇਹ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ, ਨੇੜੇ ਕਰਕੇ ਤੁਹਾਨੂੰ ਕੈਮਰਾ ਦਿਖਾਉਂਦੇ ਹਾਂ ਕਿ ਇਸ ਜਗ੍ਹਾ ਤੇ ਪਾਣੀ ਦਾ ਵਹਾਅ ਸੀ ਜੋ ਬਹੁਤ ਥੋੜ੍ਹਾ ਸੀ, ਪਾਣੀ ਚੱਲ ਰਿਹਾ ਸੀ ਪਰ ਸਪੀਡ ਬਹੁਤ ਘੱਟ ਸੀ, ਪਰ ਹੁਣ ਇਹ ਸਪੀਡ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਤਾਂ ਤਕਰੀਬਨ ਥੋੜ੍ਹੇ ਕੁ ਟਾਈਮ ਦੇ ਵਿੱਚ ਜਿਸ ਤਰ੍ਹਾਂ ਦੀ ਅਪਡੇਟ ਆ ਰਹੀ ਹੈ ਕਿ ਪਾਣੀ ਇਸ ਥਾਂ 'ਤੇ ਬਹੁਤ ਜ਼ਿਆਦਾ ਵੱਧ ਜਾਏਗਾ ਤੇ ਲੋਹੀਆਂ ਏਰੀਏ ਦੇ ਵਿੱਚ ਜੋ ਅੱਗੇ ਨੀਵੇਂ ਇਲਾਕੇ ਨੇ, ਮੜਾਲੇ ਦੀ ਛੰਨਾ ਅਜੇ ਤੱਕ ਵਸਦੀ ਹੈ, ਉੱਥੇ ਇਹ ਪਾਣੀ ਤਕਰੀਬਨ ਸ਼ਾਮ ਤੱਕ ਪਹੁੰਚੇਗਾ। ਤਾਂ ਫਿਰੋਜ਼ਪੁਰ ਫਾਜ਼ਿਲਕਾ ਜੋ ਏਰੀਆ ਹੈ, ਹਰੀਕੇ ਹੈੱਡ ਵਰਕਸ ਤੋਂ ਤਾਂ ਗਿਣਤੀ ਪਾਣੀ ਦੀ 3 ਲੱਖ ਤੋਂ ਪਾਰ ਹੋ ਚੁੱਕੀ ਹੈ। ਤਾਂ ਉੱਥੇ ਇੱਕ ਵੱਡਾ ਖਤਰਾ ਮੰਡਰਾਉਣ ਲੱਗਿਆ।
ਬਿਆਸ ਦਰਿਆ ਤੇ ਸਤਲੁਜ ਹਰੀਕੇ ਹੈੱਡ ਵਰਕਸ ਤੋਂ ਫਿਰ ਜਦੋਂ ਇਕੱਠੇ ਹੋ ਜਾਂਦੇ ਆ ਤਾਂ ਫਿਰ 3 ਲੱਖ ਤੋਂ ਹੁਣ ਅੱਗੇ ਜੋ ਪਾਣੀ ਹੈ ਫਿਰੋਜ਼ਪੁਰ ਇਲਾਕੇ ਨੂੰ ਜਾ ਰਿਹਾ, ਫਾਜ਼ਿਲਕਾ ਇਲਾਕੇ ਨੂੰ। ਤਾਂ ਉੱਥੇ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ, ਵੱਡਾ ਖਤਰਾ ਮੰਡਰਾ ਰਿਹਾ ਉਹਨਾਂ ਲੋਕਾਂ ਤੇ, ਕਿਉਂਕਿ ਉੱਥੇ ਤਾਂ ਪਹਿਲੇ ਪਾਣੀ ਬਹੁਤ ਜ਼ਿਆਦਾ ਸੀ ਤਾਂ ਉਹਨਾਂ ਦੇ ਝੋਨੇ ਤਾਂ ਪਹਿਲੇ ਡੁੱਬ ਗਏ ਤੇ ਪਰ ਹੁਣ ਉੱਥੇ ਲੋਕਾਂ ਨੂੰ ਆਪੋ ਆਪਣੀ ਜਾਨ ਦੀ ਪਈ ਹੋਈ ਹੈ। ਦੂਜੀ ਅਪਡੇਟ ਹੋਰ ਦੇ ਦਈਏ ਕਿ ਘੱਗਰ ਦਰਿਆ ਨੇ ਵੀ ਆਪਣੀ ਰਫ਼ਤਾਰ ਫੜ ਲਈ ਹੈ, ਤਾਂ ਬਹੁਤ ਜ਼ਿਆਦਾ ਪਾਣੀ ਘੱਗਰ ਦੇ ਵਿੱਚ ਵੱਧ ਚੁੱਕਿਆ ਹੈ। ਸਰਦੂਲਗੜ੍ਹ ਤੋਂ ਅੱਗੇ ਹੁਣ ਝੋਨਿਆਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਤਾਂ ਲੋਕਾਂ ਦੇ ਘਰਾਂ ਦੇ ਤੱਕ ਉੱਥੇ ਵੀ ਪਾਣੀ ਪਹੁੰਚ ਚੁੱਕਿਆ, ਕਿਉਂਕਿ ਘੱਗਰ ਦੇ ਜੋ ਸਾਈਡਾਂ ਵਾਲੇ ਬੰਨ ਨੇ ਉਹ ਤਕਰੀਬਨ ਨਾ ਵਰਗੇ ਨੇ। ਜਦੋਂ ਘੱਗਰ 'ਚ ਪਾਣੀ ਵੱਧਦਾ ਤੇ ਫਿਰ ਉਹ ਕਹਿਰ ਮਚਾ ਦਿੰਦਾ ਤੇ ਘੱਗਰ ਦਰਿਆ ਵੀ ਹੁਣ ਉਫਾਨ ਤੇ ਹੈ, ਬਿਆਸ ਵੀ ਅਤੇ ਰਾਵੀ ਵੀ। ਤਾਂ ਸਤਲੁਜ ਸਭ ਤੋਂ ਵੱਡਾ ਦਰਿਆ ਹੈ, ਤਾਂ ਸਤਲੁਜ ਵੀ ਹੁਣ ਲਗਾਤਾਰ ਤਕਰੀਬਨ ਅੱਜ 10 ਦਿਨ ਹੋ ਗਏ ਪੂਰਾ ਉਫਾਨ ਤੇ ਹੈ। ਤਾਂ ਹੁਣ ਫਿਰ ਤੁਹਾਨੂੰ ਜਾਣਕਾਰੀ ਦੁਬਾਰਾ ਮੈਂ ਦੁਹਰਾ ਦੇਵਾਂ ਕਿ ਜੋ 90,000 ਕਿਊਸਕ ਪਾਣੀ ਛੱਡਿਆ ਗਿਆ ਸੀ ਦਰਿਆ ਸਤਲੁਜ ਦੇ ਵਿੱਚ ਰੋਪੜ ਤੋਂ, ਤਾਂ ਹੁਣ ਉਸਨੇ ਰਫ਼ਤਾਰ ਫੜ ਲਈ ਹੈ ਔਰ ਜੋ mehatpur ਤੋਂ jagraon ਰੋਡ ਜਾਂਦਾ ਹੈ, ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ। ਪਾਣੀ ਦੀ ਇੱਥੇ ਦਸਤਕ ਦੇ ਦਿੱਤੀ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂ ਅਸੀਂ ਸਹੀ ਤੇ ਸਟੀਕ ਜਾਣਕਾਰੀ ਲਗਾਤਾਰ ਪਹੁੰਚਾ ਰਹੇ ਹਾਂ ਔਰ ਕਿੰਨੀ ਵਾਰ ਜਾਣਕਾਰੀ ਦਿੱਤੀ ਹੈ, ਅਸੀਂ ਬਿਲਕੁਲ ਸਹੀ ਤੁਹਾਡੇ ਤੱਕ ਪਹੁੰਚਾਈ ਹੈ। ਔਰ ਅਸੀਂ ਪ੍ਰਸ਼ਾਸਨ ਦੇ ਅੰਕੜਿਆਂ ਤੇ ਘੱਟ ਯਕੀਨ ਔਰ ਜੋ ਅਸੀਂ ਮੌਜੂਦਾ ਦੇ ਹਾਲਾਤ ਦੇਖਦੇ ਹਾਂ ਉਹਨਾਂ ਤੇ ਯਕੀਨ ਅਸੀਂ ਜ਼ਿਆਦਾ ਕਰਦੇ ਹਾਂ। ਤਾਂ ਫਿਰ ਇਹ ਮੌਜੂਦਾ ਹਾਲਾਤ ਨੇ ਤੇ ਇਸ ਜਗ੍ਹਾ ਤੇ ਪਾਣੀ ਤੁਸੀਂ ਦੇਖ ਸਕਦੇ ਹੋ। ਕੈਮਰਾ ਮਾਰ ਕੇ ਫਿਰ ਦੁਬਾਰਾ ਦਿਖਾਉਂਦੇ ਹਾਂ ਕਿ ਪਾਣੀ ਹੁਣ ਲਗਾਤਾਰ ਵੱਧ ਰਿਹਾ ਦਰਿਆ ਸਤਲੁਜ ਦੇ ਵਿੱਚ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਤੇ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇੱਧਰ ਦੀਆਂ ਤਸਵੀਰਾਂ ਦੇਖਦੇ ਰਹੋ। ਤਾਂ ਅਗਲੀ ਅਪਡੇਟ ਜਿੱਦਾਂ ਵੀ ਆਏਗੀ, ਪਾਣੀ ਕਿੰਨਾ ਕੁ ਵੱਧ ਜਾਂਦਾ ਉਹ ਵੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹਾਂਗੇ। ਤਾਂ ਕਮੈਂਟ ਜ਼ਰੂਰ ਕਰੀਏ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤਾਂ ਇੱਕ ਵਾਰ ਮਿਸਲ ਸਰਦਾਰ ਭਾਈ ਲੱਥਣ ਤੋਂ ਇੱਕ ਮਹੀਨੇ ਬਾਅਦ ਕਣਕ ਬੀਜਣ ਲਈ ਬੀਜ ਖਾਦ ਡੀਜ਼ਲ ਸੇਵਾ ਲਈ ਹਰ ਨਗਰ 'ਚ ਤਿਆਰੀ ਸ਼ੁਰੂ ਕਰੋ ਕਣਕ, ਜੋ ਸ਼ਾਇਦ ਕੁਝ ਹਾਲਾਤ ਸੁਧਰ ਜਾਣ ਮਾਤੜਾਂ ਦੇ। ਹਰ ਪੰਜਾਬੀ ਦੀ ਸੇਵਾ ਲਈ ਲੱਖ ਲੱਖ ਧੰਨਵਾਦ ਮਿਸਲ ਸਰਦਾਰਾ। ਧੰਨਵਾਦ ਵੀਰ ਜੀ ਕਮੈਂਟ ਕਰਨ ਦੇ ਲਈ। ਤਾਂ ਮੈਂ ਇਹ ਗੱਲ ਦੇ ਨਾਲ ਮੈਂ ਵੀ ਬਿਲਕੁਲ ਸਹਿਮਤ ਹਾਂ ਕਿ ਹੁਣ ਤਾਂ ਚੱਲ ਆਪਾਂ ਰਾਸ਼ਨ ਪਾਣੀ ਪਹੁੰਚਾ ਲਾਂਗੇ ਜਿੰਨਾ ਕੁ ਕੁਛ ਹੈ, ਪਰ ਜਦੋਂ ਕਣਕ ਬੀਜਣ ਦਾ ਟਾਈਮ ਆਉਣਾ ਉਦੋਂ ਮਦਦ ਜ਼ਰੂਰ ਕਰਿਓ। ਖਾਸ ਕਰਕੇ ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਕਈ ਇਲਾਕੇ ਤਾਂ ਇਹੋ ਜਿਹੇ ਵੀ ਨੇ ਜਿੱਥੇ ਕਣਕ ਨਹੀਂ ਬੀਜੀ ਜਾਣੀ, ਪਰ ਆਪਣੇ ਪੱਧਰ 'ਤੇ ਉਦੋਂ ਵੀ ਮਦਦ ਕਰਿਓ। ਅਤੇ ਪਰ ਹੁਣ ਦੇ ਹਾਲਾਤ ਇੱਕ ਵਾਰ ਫਿਰ ਮਾੜੇ ਬਣ ਚੁੱਕੇ ਆ, ਉਦੋਂ ਮਦਦ ਜ਼ਰੂਰ ਕਰਿਓ। ਤਾਂ ਆਪਣੀ ਬਹੁਤ ਵੱਡੀ ਆਪਣੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਤਾਂ ਚੱਲ 1 ਲੱਖ ਤੋਂ 70,000 ਕਹਿ ਰਹੇ ਸੀ। ਨਹੀਂ ਵੀਰ ਜੀ, 1 ਲੱਖ ਤੋਂ 70,000 ਅਸੀਂ ਨਹੀਂ ਕਿਹਾ।
ਅਸੀਂ ਤਾਂ 90,000 ਦੀ ਜਾਣਕਾਰੀ ਦਿੱਤੀ ਸੀ ਕਿ 90,000 ਕਿਊਸਕ ਪਾਣੀ ਦਰਿਆ 'ਚ ਛੱਡਿਆ ਗਿਆ ਔਰ ਜੋ ਜਲ ਪੱਧਰ ਹੈ ਜੋ ਹਰੀਕੇ ਹੈੱਡ ਵਰਕਸ ਤੋਂ ਅੱਗੇ ਜਾ ਰਿਹਾ, 3 ਲੱਖ ਕਿਊਸਕ ਤੋਂ ਉੱਪਰ ਜਾ ਰਿਹਾ, ਇਹ ਜਾਣਕਾਰੀ ਦਿੱਤੀ ਸੀ। ਜੋ ਤੁਸੀਂ ਕਮੈਂਟ ਕੀਤਾ ਇਸ ਨਾਲ ਅਸੀਂ ਸਹਿਮਤ ਨਹੀਂ ਹਾਂ, ਕਿਉਂਕਿ ਅਸੀਂ ਇਹ ਜਾਣਕਾਰੀ ਨਹੀਂ ਦਿੱਤੀ ਗਈ। ਤਾਂ ਦਰਿਆ ਸਤਲੁਜ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਚਲਦੇ ਚਲਦੇ ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਜਾਣਕਾਰੀ ਬਹੁਤ ਵੱਡੀ ਹੈ। 90,000 ਕਿਊਸਕ ਦਰਿਆ ਸਤਲੁਜ ਦੇ ਵਿੱਚ ਪਾਣੀ ਛੱਡਿਆ ਗਿਆ ਸੀ, ਉਸ ਦੀ ਆਮਦ ਹੁਣ ਹੋ ਚੁੱਕੀ ਹੈ ਔਰ ਪਾਣੀ ਲਗਾਤਾਰ ਦਰਿਆ ਸਤਲੁਜ ਦਾ ਵੱਧ ਰਿਹਾ। ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਨਜ਼ਰ ਆਏਗਾ। ਤਾਂ ਬਹੁਤ ਵੱਡੀ ਅਪਡੇਟ ਹੈ। ਚਲਦੇ ਚਲਦੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ WhatsApp group, Facebook ਗਰੁੱਪਾਂ ਦੇ ਵਿੱਚ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਦੇ ਵਿੱਚ 90,000 ਕਿਊਸਕ ਪਾਣੀ ਛੱਡਿਆ ਗਿਆ ਸੀ, ਤਾਂ ਜੋ mehatpur ਤੋਂ jagraon ਰੋਡ ਜਾਂਦਾ ਉੱਥੇ ਉਸ ਦੀ ਆਮਦ ਹੋ ਚੁੱਕੀ ਹੈ। ਤਾਂ ਪਾਣੀ ਹੁਣ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ ਔਰ ਪਾਣੀ ਲਗਾਤਾਰ ਦਰਿਆ ਸਤਲੁਜ ਦਾ ਵੱਧ ਰਿਹਾ ਹੈ। ਸਪੀਡ ਬਹੁਤ ਜ਼ਿਆਦਾ ਪਾਣੀ ਦੀ। ਤਾਂ ਆਪਣੇ ਆਪ 'ਚ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ ਔਰ ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵਕਤ ਦੀ ਬਹੁਤ ਵੱਡੀ ਜਾਣਕਾਰੀ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਫਿਰੋਜ਼ਪੁਰ, ਫਾਜ਼ਿਲਕਾ ਅਗਲੇ ਇਲਾਕੇ ਬਹੁਤ ਜ਼ਿਆਦਾ ਨੀਵੇਂ ਨੇ, ਤਾਂ ਉਹਨਾਂ ਤੱਕ ਅਪਡੇਟ ਪਹੁੰਚਾ ਦਿਓ। ਸੋਸ਼ਲ ਮੀਡੀਆ ਜਿੰਨਾ ਵੀ ਪਲੇਟਫਾਰਮ, ਕਿਉਂਕਿ ਸੋਸ਼ਲ ਮੀਡੀਆ ਇੱਕ ਅਜਿਹਾ ਜ਼ਰੀਆ ਹੈ, ਜੇ ਆਪਾਂ ਜਾਣਕਾਰੀ ਸਾਂਝੀ ਕਰਨੀ ਹੋਵੇ ਤਾਂ ਟਾਈਮ ਲੱਗ ਜਾਂਦਾ, ਪਰ ਸੋਸ਼ਲ ਮੀਡੀਆ 'ਤੇ ਆਪਾਂ ਜਾਣਕਾਰੀ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਪਹੁੰਚਾ ਸਕਦੇ ਹਾਂ। ਤਾਂ ਤੁਸੀਂ ਵੀ ਜੇਕਰ ਕਿਸੇ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਫਿਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਬਹੁਤ ਵੱਡੀ ਜਾਣਕਾਰੀ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪਾਣੀ ਛੱਲਾਂ ਦੇ ਰੂਪ 'ਚ, ਇਹ ਦੇਖ ਸਕਦੇ ਹੋ ਪਾਣੀ ਇੱਕ ਵਾਰ ਤੋਂ ਫਿਰ ਛੱਲ ਆਈ ਹੈ। ਤਾਂ ਇਹ ਦੇਖ ਸਕਦੇ ਹੋ ਪਾਣੀ ਕਿਸ ਤਰ੍ਹਾਂ ਅੱਗੇ ਵੱਧ ਰਿਹਾ, ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਪਾਣੀ ਵੱਧ ਰਿਹਾ। ਤਾਂ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਪਾਣੀ ਕਿੰਨਾ ਵੱਧ ਗਿਆ। ਤਾਂ ਇਹ ਪਾਣੀ ਹੋਰ ਵੀ ਜ਼ਿਆਦਾ ਵਧੇਗਾ, ਕਿਉਂਕਿ ਜਿੰਨਾ ਪਾਣੀ ਦੱਸਿਆ ਗਿਆ, ਜੋ ਪ੍ਰਸ਼ਾਸਨ ਨੇ ਅੰਕੜੇ ਦਿੱਤੇ ਆ, ਤਾਂ ਉਸ ਦੇ ਮੁਤਾਬਕ ਤਾਂ ਤਕਰੀਬਨ ਪਾਣੀ ਇਸ ਜਗ੍ਹਾ 'ਤੇ ਆ ਜਾਏਗਾ, ਇਸ ਜਗ੍ਹਾ ਵਾਲੀ ਥਾਂ ਤੋਂ ਅੱਗੇ ਤੱਕ ਲੰਘ ਜਾਏਗਾ ਪਾਣੀ। ਤਾਂ ਹੁਣ ਪਾਣੀ ਇਸ ਵਾਲੀ ਜਗ੍ਹਾ 'ਤੇ ਹੈ, ਛੱਲਾਂ ਦੇ ਰੂਪ 'ਚ ਪਾਣੀ ਅੱਗੇ ਵੱਧ ਰਿਹਾ ਹੈ। ਤਾਂ ਪਾਣੀ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦਰਿਆ ਸਤਲੁਜ ਦੀ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਜੋ ਹੈ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਭਾਖੜਾ ਦਾ ਜੋ ਲੇਵਲ ਹੈ ਉਹ ਲਗਾਤਾਰ ਵੱਧ ਰਿਹਾ। ਮਹਿਜ਼ 1.5 ਕੁ ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਜਦੋਂ 1.5 ਫੁੱਟ ਪਾਣੀ ਹੋਰ ਹੋ ਜਾਏਗਾ ਤਾਂ ਫਿਰ ਖਤਰੇ ਦੇ ਨਿਸ਼ਾਨ ਤੇ ਹੋ ਜਾਏਗਾ। ਤਾਂ ਫਿਰ ਇਹ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਨਦੀਆਂ ਨਾਲਿਆਂ ਤੋਂ ਦੂਰ ਰਹੋ, ਕਿਉਂਕਿ ਕੋਈ ਦੁਰਘਟਨਾ ਨਾ ਵਾਪਰ ਜਾਵੇ। ਦੂਜੇ ਪਾਸੇ ਜੋ ਜਿੰਨੇ ਵੀ ਦਰਿਆਵਾਂ ਦੇ ਕੰਢੇ ਸੀ, ਉੱਥੇ ਵੱਖ-ਵੱਖ ਥਾਵਾਂ ਤੇ ਢਾਹ ਵੀ ਲੱਗੀ ਹੋਈ ਹੈ। ਤਾਂ ਆਪਣੇ ਆਪ 'ਚ ਇੱਕ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਹੁਣ ਉਹ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ ਤੁਹਾਡੇ ਤੱਕ ਲਗਾਤਾਰ ਸਾਂਝੀਆਂ ਅਸੀਂ ਕਰ ਰਹੇ ਹਾਂ। ਇੱਧਰੋਂ ਦੀ ਅੱਗੇ ਦੀ ਤਸਵੀਰ ਦਿਖਾਉਂਦੇ ਹਾਂ ਕਿ ਪਾਣੀ ਦੀ ਸਪੀਡ ਕਿਸ ਤਰ੍ਹਾਂ ਹੈ। ਤਾਂ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਛੱਲਾਂ ਦੇ ਰੂਪ ਦੇ ਵਿੱਚ ਪਾਣੀ ਅੱਗੇ ਵਧ ਰਿਹਾ। ਜੇਕਰ ਸਵੇਰ ਦੀ ਗੱਲ ਕਰੀਏ ਤਾਂ ਪਾਣੀ ਦਾ ਫਰਕ ਸੀ। ਹੁਣ ਜਿੱਦਾਂ ਕਿ ਹੁਣ ਤਕਰੀਬਨ ਆਪਾਂ ਜੇਕਰ 2 ਮਿੰਟ ਪਹਿਲਾਂ ਦੀ ਗੱਲ ਕਰ ਲਈਏ, ਸਿਰਫ 2 ਮਿੰਟ, ਤਾਂ 2 ਮਿੰਟ ਇੱਟ ਜੋ ਪਈ ਹੈ, ਇਹ ਤਕਰੀਬਨ ਇੱਥੇ ਪਾਣੀ ਥੋੜ੍ਹਾ ਸੀ, ਪਰ ਹੁਣ ਇੱਥੇ ਵੀ ਛੱਲਾਂ ਦੇ ਰੂਪ 'ਚ ਪਾਣੀ ਅੱਗੇ ਤੱਕ ਆ ਚੁੱਕਿਆ। ਤਾਂ ਇਹ ਅੱਗੇ ਤਸਵੀਰ ਦੇਖੋਗੇ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੋ ਚੁੱਕਿਆ ਹੈ। ਔਰ ਸਹੀ ਤੇ ਸਟੀਕ ਜਾਣਕਾਰੀ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ। 563 ਜਣੇ ਜੁੜੇ ਹੋ ਨਾਲ ਤੁਸੀਂ, ਤੇ 563 ਜੇਕਰ ਅੱਗੇ ਸ਼ੇਅਰ ਕਰਦੇ ਆ ਤਾਂ ਹਜ਼ਾਰਾਂ ਦੀ ਗਿਣਤੀ ਹੋ ਸਕਦੀ ਹੈ। ਤਾਂ ਆਪਣੇ ਆਪ 'ਚ ਵੱਡੀ ਜਾਣਕਾਰੀ, ਜੋ 90,000 ਕਿਊਸਕ ਪਾਣੀ ਛੱਡਿਆ ਗਿਆ ਸੀ, ਉਸ ਦੀ ਹੁਣ ਆਮਦ ਹੋ ਚੁੱਕੀ ਹੈ। ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਤਾਂ ਇੱਕ ਵਾਰ ਫੇਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਜੋ ਭਾਖੜਾ ਤੋਂ 90,000 ਕਿਊਸਕ ਪਾਣੀ ਛੱਡਿਆ ਗਿਆ ਸੀ, ਉਹ ਦਰਿਆ ਸਤਲੁਜ ਦੇ ਵਿੱਚ ਜੋ mehatpur ਤੋਂ jagraon ਰੋਡ ਜਾਂਦਾ, ਉੱਥੇ ਹੁਣ ਕਾਫੀ ਮਾਤਰਾ ਦੇ ਵਿੱਚ ਪਹੁੰਚ ਚੁੱਕਿਆ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਤਾਂ ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਇਕੱਲੀ ਇੱਕ ਤਸਵੀਰ ਨਹੀਂ ਹੈ, ਵੱਖ-ਵੱਖ ਥਾਵਾਂ ਤੇ ਅੱਗੇ ਤੱਕ ਤਸਵੀਰ ਦੇ ਨਜ਼ਰ ਮਾਰਾਂਗੇ ਤਾਂ ਤੁਹਾਨੂੰ ਆਪਣੇ ਆਪ ਸਮਝ ਆ ਜਾਏਗੀ ਕਿ ਪਾਣੀ ਕਿਸ ਤਰ੍ਹਾਂ ਵੱਧ ਰਿਹਾ। ਪ੍ਰਸ਼ਾਸਨ ਨੇ ਜੋ ਅੰਕੜੇ ਜਾਰੀ ਕੀਤੇ ਕਿ 90,000 ਕਿਊਸਕ ਪਾਣੀ ਦਰਿਆ ਦੇ ਵਿੱਚ ਰੋਪੜ ਤੋਂ ਛੱਡਿਆ ਗਿਆ, ਤਾਂ ਉਹ ਪਾਣੀ ਹੁਣ ਪਹੁੰਚ ਚੁੱਕਿਆ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਸਾਹਮਣੇ ਬਾਪੂ ਬਿਲਕੁਲ ਇੱਥੇ ਜਗ੍ਹਾ ਤੇ ਨਜ਼ਦੀਕ ਹੀ ਬੈਠੇ ਸੀ, ਕਾਫੀ ਟਾਈਮ ਤੋਂ ਮੈਂ ਦੇਖ ਰਿਹਾ ਸੀ। ਤਾਂ ਇਹਨਾਂ ਤੋਂ ਜਾਣ ਲੈਂਦੇ ਆਪਾਂ ਕਿ ਇੱਥੇ ਕੀ ਹੈ। ਬਾਪੂ, ਇੱਥੇ ਕਾਫੀ ਟਾਈਮ ਹੋ ਗਿਆ ਤੁਸੀਂ ਬੈਠੇ ਸੀ ਬਾਰਿਸ਼ ਦੇ ਵਿੱਚ, ਤੇ ਪਾਣੀ ਦੇ ਹਾਲਾਤ ਕੀ ਹੈ ਹੁਣ? ਪਾਣੀ ਵੱਧ ਰਿਹਾ ਕਿ ਕੀ ਲੱਗਦਾ ਤੁਹਾਨੂੰ?
ਪਾਣੀ ਉੱਥੇ ਖੜਾ ਹੀ ਆ।
ਇੱਥੇ ਖੜਾ ਵਾ?
ਹਾਂ, ਇੱਥੇ ਹੁਣ ਪਾਣੀ ਦਾ ਆਹ ਜਿਹੜਾ ਪੱਥਰ ਹੈ ਨਾ, ਇਹਦੇ
ਇੱਥੇ ਕਿੰਨਾ ਕੁ ਲੱਗਦਾ ਵਾ? ਨਹੀਂ, ਪੱਥਰ ਤੁਸੀਂ ਅੱਗੇ ਤੱਕ ਜੋ ਬੈਠੇ ਸੀ,
ਜੋ ਮੈਂ ਬੈਠਾ ਸੀ, ਕਦੇ ਪੱਥਰ ਤੋਂ ਉਰਲੇ ਪਾਸੇ ਥੋੜਾ ਛੱਲ ਦੇ ਨਾਲ ਹੋ ਜਾਂਦਾ, ਫੇਰ ਪਿਛਾਂਹ ਹੋ ਜਾਂਦਾ ਥੋੜਾ।
ਛੱਲ ਦੇ ਨਾਲ ਹੋ ਜਾਂਦਾ ਸੀਗਾ, ਯਾਨੀ ਕਿ ਛੱਲਾਂ ਪੈ ਰਹੀਆਂ। ਜਦੋਂ ਛੱਲਾਂ ਆਉਂਦੀਆਂ ਤਾਂ ਫਿਰ ਆਪਾਂ ਮੰਨਦੇ ਹਾਂ ਕਿ ਪਾਣੀ ਵੱਧ ਰਿਹਾ ਹੈ।
ਹਾਂ ਹਾਂ, ਉਦੋਂ ਪਾਣੀ ਵਾਧੇ ਦਾ ਹੁੰਦਾ, ਹੁਣ ਫੇਰ ਘਟ ਗਿਆ ਪਾਣੀ।
ਨਹੀਂ, ਇੱਦਾਂ ਨਹੀਂ ਹੋ ਸਕਦਾ ਇਹ। ਜਦੋਂ ਛੱਲਾਂ ਆਉਣ ਤਾਂ ਫਿਰ ਪਾਣੀ ਵੱਧਦਾ ਹੁੰਦਾ। ਜੇ ਤੁਸੀਂ ਉੱਥੇ ਬੈਠੇ ਸੀ, ਕਦੇ ਅੱਗੇ ਕਦੇ ਪਿੱਛੇ ਪਾਣੀ ਜਾ ਰਿਹਾ ਸੀ ਨਾ?
ਨਹੀਂ, ਪਾਣੀ ਇੱਥੇ ਹੀ ਟਿਕਿਆ ਹੋਇਆ।
ਨਹੀਂ ਜੀ, ਮੈਂ ਜੋ ਗੱਲ ਪੁੱਛ ਰਿਹਾ, ਤੁਸੀਂ ਉਹ ਪੱਥਰ ਦੇ ਉੱਪਰ ਬੈਠੇ ਸੀ ਤਾਂ ਪੱਥਰ ਦੇ ਉੱਪਰੋਂ ਪਾਣੀ ਲੰਘ ਜਾਂਦਾ ਸੀ, ਫਿਰ ਪਿੱਛੇ ਫਿਰ ਅੱਗੇ, ਇੱਦਾਂ ਹੁੰਦਾ ਸੀਗਾ?
ਨਹੀਂ, ਜਿੱਥੇ ਇੱਕ ਪਾਣੀ ਹੁਣ ਖੜਾ ਹੈ ਨਾ, ਇੱਥੇ ਮੈਂ
ਹਾਂਜੀ, ਇਹ ਛੱਲਾਂ ਪੱਥਰ ਦੇ ਉੱਪਰ ਪੈਂਦੀਆਂ ਸੀਗੀਆਂ।
ਬਸ ਜਿੱਥੇ ਹੋਣਿਆ ਆ ਇੰਨੀ ਛੱਲ ਸੀ।
ਤਾਂ ਛੱਲਾਂ ਦੇ ਰੂਪ ਦੇ ਵਿੱਚ, ਕਿਉਂਕਿ ਬਾਪੂ ਇੱਥੇ ਬੈਠੇ ਸੀ ਕਾਫੀ ਟਾਈਮ ਤੋਂ, ਛੱਲਾਂ ਆਉਂਦੀਆਂ। ਹੁਣ ਫਿਰ ਤੁਸੀਂ ਇੱਥੇ ਤੱਕ ਵਹਾਅ ਪਾਣੀ ਦਾ ਬਹੁਤ ਹੁਣ ਤੇਜ਼ ਹੋ ਚੁੱਕਿਆ, ਇਹ ਗੱਲ ਮੰਨਣੀ ਪਏਗੀ। ਇਸ ਜਗ੍ਹਾ ਤੇ ਪਾਣੀ ਜੋ ਸੀ ਪਹਿਲਾਂ ਸਪੀਡ ਘੱਟ ਸੀ, ਹੁਣ ਤੇਜ਼ ਹੋ ਚੁੱਕੀ ਹੈ। ਬਾਪੂ ਜਿਸ ਤਰ੍ਹਾਂ ਬਾਪੂ ਨੂੰ ਸ਼ਾਇਦ ਨਹੀਂ ਪਤਾ ਲੱਗਿਆ ਹੋਣਾ, ਬਾਪੂ ਇੱਥੇ ਬੈਠਾ ਸੀ, ਪਰ ਉਹ ਕਹਿੰਦੇ ਕਿ ਪੱਥਰ ਦੇ ਉੱਪਰੋਂ ਦੀ ਛੱਲ ਲੰਘ ਜਾਂਦੀ ਸੀ ਆ ਕੇ, ਛੱਲ ਉੱਪਰੋਂ ਦੀ ਲੰਘ ਜਾਂਦੀ ਸੀ। ਤੇ ਛੱਲ ਜਦੋਂ ਪੱਥਰ ਦੇ ਉੱਪਰੋਂ ਦੀ ਲੰਘ ਗਈ ਇੱਥੇ, ਤਾਂ ਪਹਿਲਾਂ ਤਾਂ ਇੱਥੇ ਤਕਰੀਬਨ ਕੁਛ ਟਾਈਮ ਪਹਿਲਾਂ 15 ਮਿੰਟ ਦੀ ਗੱਲ ਕਰੀਏ ਤਾਂ ਉਹ ਇੱਥੇ ਛੱਲਾਂ ਵਗੈਰਾ ਨਹੀਂ ਸੀ। ਜਦੋਂ ਛੱਲਾਂ ਸ਼ੁਰੂ ਹੋ ਜਾਣ ਤਾਂ ਫਿਰ ਆਪਾਂ ਮੰਨ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ। ਬਾਕੀ ਜੋ ਪ੍ਰਸ਼ਾਸਨ ਹੈ, ਹਜੇ ਹੁਣੇ ਅਸੀਂ ਇੱਥੋਂ ਦੇ ਜੋ ਕੰਮ ਕਰਨ ਵਾਲੇ ਜਿਹਨੇ ਸਾਨੂੰ ਜਾਣਕਾਰੀ ਦਿੱਤੀ ਹੈ, ਉਸ ਵੀਰ ਨਾਲ ਗੱਲ ਕੀਤੀ ਹੈ। ਉਹ ਕਹਿੰਦਾ ਕਿ ਪਾਣੀ ਦੀ ਜੋ ਪਹਿਲੀ ਆਮਦ ਹੈ ਉਹ ਇੱਥੇ ਪਹੁੰਚ ਚੁੱਕੀ ਹੈ, 15 ਮਿੰਟ ਪਹਿਲਾਂ ਦੀ ਗੱਲ ਕੀਤੀ ਹੈ, ਤਾਂ ਅਸੀਂ ਉਹਦੀ ਵੀਡੀਓ ਸ਼ੁਰੂ ਕਰਨੀ ਇੱਥੋਂ ਕਰ ਦਿੱਤੀ। ਤਾਂ ਇਸ ਟਾਈਮ ਤੁਸੀਂ ਜੋ ਸਕਰੀਨ ਤੇ ਦੇਖ ਰਹੇ ਹੋ ਵੱਡੀਆਂ ਤਸਵੀਰਾਂ ਬਹੁਤ ਦਿਲ ਨੂੰ ਦਹਿਲਾ ਦੇਣ ਵਾਲੀਆਂ ਨੇ ਕਿ ਕੁਝ ਟਾਈਮ ਦੇ ਬਾਅਦ ਜਿੰਨਾ ਪਾਣੀ ਚੱਲ ਰਿਹਾ ਤਾਂ ਫਿਰ ਉਹ ਬਹੁਤ ਜ਼ਿਆਦਾ ਵੱਧ ਜਾਏਗਾ। ਇਹ ਤਾਜ਼ੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਵੱਧ ਰਿਹਾ। ਤਸਵੀਰਾਂ ਤੁਸੀਂ ਦੇਖਦੇ ਰਹੋ। 15-20 ਮਿੰਟ ਦਾ ਕਰਨਾ ਕਿ ਇਹ ਆ ਜਾਣੀ ਕਦੇ। ਗੱਲ ਕਰਨਾ ਕਰਨੀ ਆ ਫਿਰ ਲਾ ਦੇ, ਫਿਰ ਬਾਹਰ ਨਹੀਂ ਲੀਕ ਹੋ ਜਾਣੀ। ਤਾਂ ਇਸ ਟਾਈਮ ਦੀ ਇਹ ਵੱਡੀ ਜਾਣਕਾਰੀ ਦਰਿਆ ਸਤਲੁਜ ਦਾ ਤਸਵੀਰਾਂ ਦਿਖਾ ਰਿਹਾ ਕਿ ਦਰਿਆ ਸਤਲੁਜ ਦਾ ਇੱਕ ਵਾਰ ਫਿਰ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜੋ 90,000 ਕਿਊਸਕ ਪਾਣੀ ਛੱਡਿਆ ਗਿਆ ਸੀ, ਉਸ ਦੀ ਆਮਦ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਪਾਣੀ ਦੀ ਸਪੀਡ ਰਫ਼ਤਾਰ ਤੁਸੀਂ ਚੈੱਕ ਕਰ ਸਕਦੇ ਹੋ।
TS ਹਾਂ ਜੀ,
ਜਦੋਂ ਇਹ ਲਾਗੇ ਪਾਣੀ
ਹੋ ਗਿਆ।
ਹੋਰ ਕਿੰਨਾ ਕੁ ਛੱਡਿਆ ਪਾਣੀ?
90,000।
90,000 ਪਹੁੰਚ ਗਿਆ ਕਿ ਨਹੀਂ ਅਜੇ?
ਪਹੁੰਚ ਆਇਆ। ਪਾਣੀ ਦੀ ਸਪੀਡ ਦੇਖ ਲਓ ਕਿੰਨਾ। ਮਿਰਚਾਂ ਸ਼ੁਰੂ ਹੋ ਗਈ।
ਹਾਂ, ਸਪੀਡ ਤਾਂ ਬਹੁਤ ਤੇ ਗਾਂਹ ਕਿਤੇ ਟੁੱਟਿਆ ਤੇ ਨਹੀਂ ਦਰਿਆ 'ਚ?
ਨਹੀਂ, ਕਿਤੇ ਨਹੀਂ। ਹਾਂ, ਉੱਥੇ ਵੇਖੋ ਮਿਰਚਾਂ ਸੁੱਕਣੀਆਂ ਸ਼ੁਰੂ ਹੋ ਗਈਆਂ, ਆਪਣੀਆਂ ਲੱਗੀਆਂ ਪਈਆਂ।
ਆਹ ਪਾਣੀ
ਆ ਉੱਥੇ ਤਾਂ ਪਾਣੀ ਏਦਾਂ ਨਹੀਂ ਸੀ ਜਦੋਂ ਕਰੀ ਜਾਣਾ। ਚਲਾਈ ਨਾ ਚਲਾਈ ਆਵਾਜ਼ ਟਨ ਟਨ ਦੇਣੀ ਆਉਂਦੀ।
ਸਤਲੁਜ ਦੀ ਪਹਿਲੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇੱਕ ਦਰਿਆ ਸਤਲੁਜ ਦੇ ਜਲ ਪੱਧਰ ਵੱਧ ਰਿਹਾ ਤਾਂ ਪਹਿਲੀ ਅਪਡੇਟ ਹੈ। ਇਸ ਤੋਂ ਅੱਗੇ ਹੋਰ ਤਸਵੀਰਾਂ ਵੀ ਦਿਖਾਵਾਂਗੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਜੋ ਲੋਹੀਆਂ ਤੋਂ ਅੱਗੇ ਪਿੰਡ ਮੰਡਾਲੇ ਦੀ ਸੰਧਾ ਧੱਕਾ ਵਾਸਤੇ ਸੀ, ਉੱਥੇ ਬੰਦ ਨੂੰ ਬਹੁਤ ਜ਼ਿਆਦਾ ਖਤਰਾ ਸੀ, ਤਾਂ ਉੱਥੋਂ ਹੁਣ ਆਰਮੀ ਪਹੁੰਚ ਚੁੱਕੀ ਹੈ। ਆਰਮੀ ਨੇ ਕਮਾਂਡ ਸੰਭਾਲੀ ਹੈ ਔਰ ਗੱਟੇ ਬੋਰੇ ਲਗਾਤਾਰ ਉੱਥੇ ਲਗਾਏ ਜਾ ਰਹੇ ਹੈ। ਤਾਂ ਬਹੁਤ ਵੱਡੀਆਂ ਤਸਵੀਰਾਂ ਨੇ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ। ਇਹ ਖਬਰ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਖਬਰ ਜਦੋਂ ਅੱਗੇ ਤੋਂ ਅੱਗੇ ਪਹੁੰਚਦੀ ਹੈ ਤਾਂ ਕਿਸੇ ਦਾ ਭਲਾ ਹੋ ਸਕੇ। ਬਹੁਤ ਸਾਰੇ ਲੋਕ ਕਈ ਵਾਰ ਕੀ ਹੁੰਦਾ ਕਿ ਆਪਾਂ ਕੋਈ ਸੋਚਦੇ ਹਾਂ ਕਿ ਚਲੋ ਕੰਮ ਕਾਰ ਕਰ ਲਈਏ, ਕਈ ਥਾਵਾਂ 'ਤੇ ਆਪਣਾ ਨਹੀਂ ਵੀ ਚੜ੍ਹਿਆ ਹੋਣਾ, ਤਾਂ ਅਜਿਹਾ ਨਾ ਹੋਵੇ ਕੋਈ ਘਟਨਾ ਵਾਪਰ ਜਾਵੇ। ਤਾਂ ਮੈਂ ਜਲਦ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news. ਤਾਂ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਇੱਕ ਵਾਰ ਮੈਂ ਦੁਬਾਰਾ ਦੱਸ ਦਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ। ਇਸ ਟਾਈਮ ਦੀ ਜੋ ਤਾਜ਼ਾ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵੱਧ ਰਿਹਾ। ਜੋ 90,000 ਕਿਊਸਕ ਪਾਣੀ ਦਰਿਆ ਦੇ ਵਿੱਚ ਛੱਡਿਆ ਗਿਆ ਸੀ, ਉਸ ਦੀ ਆਮਦ ਹੋ ਚੁੱਕੀ ਹੈ। ਜੋ mehatpur ਤੋਂ jagraon ਰੋਡ ਜਾਂਦਾ, ਉੱਥੋਂ ਦੀਆਂ ਤਸਵੀਰਾਂ ਲਾਈਵ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤੇ ਪਾਣੀ ਹੁਣ ਛੱਲਾਂ ਦੇ ਰੂਪ 'ਚ ਕਾਫੀ ਜ਼ਿਆਦਾ ਵੱਧ ਰਿਹਾ, ਕਿਉਂਕਿ 90,000 ਕਿਊਸਕ ਪਾਣੀ ਥੋੜ੍ਹਾ ਨਹੀਂ ਹੁੰਦਾ।
ਭਾਖੜਾ ਦਾ ਲੈਵਲ ਵੀ ਲਗਾਤਾਰ ਵੱਧ ਰਿਹਾ। ਭਾਖੜਾ ਦਾ ਜੋ ਖਤਰੇ ਦੇ ਨਿਸ਼ਾਨ ਤੋਂ ਮਹਿਜ਼ 1.5 ਕੁ ਫੁੱਟ ਹੁਣ ਰਹਿ ਗਿਆ, ਉਸ ਤੋਂ ਬਾਅਦ ਖਤਰੇ ਦਾ ਨਿਸ਼ਾਨ ਸ਼ੁਰੂ ਹੋ ਜਾਏਗਾ, 1.5 ਕੁ ਫੁੱਟ ਥੱਲੇ ਹੈ। ਤੇ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਅਸੀਂ ਜਿੰਨੀਆਂ ਵੀ ਖਬਰਾਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਕਿਉਂਕਿ ਜਾਣਕਾਰੀ ਅੱਗੇ ਤੋਂ ਅੱਗੇ ਪਹੁੰਚ ਸਕੇ, ਤਾਂ ਬਹੁਤ ਸਾਰੇ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ, ਤਾਂ ਜੇਕਰ ਕੋਈ ਖਤਰਾ, ਕੋਈ ਨੁਕਸਾਨ ਨਾ ਕੀਤਾ ਹੋਵੇ। ਜਦੋਂ ਵੱਡਾ ਮਕਸਦ ਸ਼ੇਅਰ ਕਰਨ ਦਾ ਆਪਣਾ ਇਹੀ ਹੈ ਕਿ ਆਪਣੀ ਕੋਈ ਉਹ ਗੱਲ ਨਹੀਂ ਕਿ ਆਪਾਂ ਨੂੰ ਕੋਈ ਵਿਊ ਚਾਹੀਦੀ ਹੈ, ਆਪਾਂ ਨੂੰ ਸਿਰਫ ਇਹ ਗੱਲ ਚਾਹੀਦੀ ਹੈ ਕਿ ਖਬਰ ਅੱਗੇ ਤੱਕ ਸ਼ੇਅਰ ਕਰ ਦਿਓ, ਤਾਂ ਜੋ ਕਿਤੇ ਕੋਈ ਖਤਰਾ ਪੈਦਾ ਨਾ ਹੋਵੇ। ਜੇਕਰ ਕੋਈ ਦਰਿਆਵਾਂ ਦੇ ਨੇੜੇ ਹੈ ਤਾਂ ਦੂਰ ਹੋ ਜਾਵੇ, ਪਤਾ ਲੱਗ ਜਾਵੇ ਕਿ ਦਰਿਆ ਦੇ ਵਿੱਚ ਇੱਕ ਵੱਡਾ ਨਗਾਲਾ ਆ ਚੁੱਕਿਆ ਤੇ ਪਾਣੀ ਦੀ ਸਪੀਡ ਵੀ ਤੇਜ਼ ਹੋ ਚੁੱਕੀ ਹੈ। ਤਾਂ ਦੱਬ ਕੇ ਇੱਕ ਵਾਰ ਸ਼ੇਅਰ ਕਰ ਦਿਓ ਚਲਦੇ ਚਲਦੇ। ਇਹ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਮਿਰਚਾਂ ਸੀ, ਉਹ ਡੁੱਬਣੀਆਂ ਦੁਬਾਰਾ ਸ਼ੁਰੂ ਹੋ ਚੁੱਕੀਆਂ। ਇੱਧਰ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਹੁਣ ਕਿੰਨਾ ਤੇਜ਼ ਹੋ ਚੁੱਕਿਆ ਹੈ, ਤਾਂ ਹਾਲਾਤ ਗੰਭੀਰ ਬਣਦੇ ਜਾ ਰਹੇ ਹੈ। ਤਾਂ ਆਪਣੇ ਆਪ 'ਚ ਬਹੁਤ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਕਰੀਬਨ 22 ਮਿੰਟ ਦਾ ਲਾਈਵ ਹੋ ਚੁੱਕਿਆ, ਚਲੋ 25 ਤੇ ਕਰ ਲਾਂਗੇ, ਪਹਿਲਾਂ ਸੋਚਿਆ ਸੀ 20 ਮਿੰਟ ਦਾ ਕਰਾਂਗੇ, ਪਰ ਤੁਸੀਂ ਨਾਲ ਦੁਬਾਰਾ ਜੁੜ ਚੁੱਕੇ ਹੋ, ਇਸ ਲਈ ਦੁਬਾਰਾ ਆਪਾਂ ਸ਼ੁਰੂ ਕਰ ਦਿੱਤੀ ਹੈ ਕਵਰੇਜ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਜੋ ਤੁਸੀਂ ਤਸਵੀਰਾਂ ਦੇ ਵਿੱਚ ਲਗਾਤਾਰ ਦੇਖ ਰਹੇ ਹੋ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇੱਕ ਵੱਡੀ ਅਪਡੇਟ ਦੇ ਰਿਹਾ ਤੁਹਾਨੂੰ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦਰਿਆ ਸਤਲੁਜ ਦੇ ਵਿੱਚ ਰੋਪੜ ਤੋਂ 90,000 ਕਿਊਸਕ ਪਾਣੀ ਛੱਡਿਆ ਗਿਆ ਸੀ, ਉਸ ਦੀ ਹੁਣ ਜੋ mehatpur ਤੋਂ jagraon ਰੋਡ ਜਾਂਦਾ ਉੱਥੇ ਆਮਦ ਹੋ ਚੁੱਕੀ ਹੈ। ਜੇਕਰ ਤੁਸੀਂ ਦਰਿਆਵਾਂ ਦੇ ਕੰਢਿਆਂ ਦੇ ਕਿਤੇ ਨੇੜੇ ਹੋ ਤਾਂ ਉਹ ਤੁਸੀਂ ਸੇਫ ਸੁਰੱਖਿਅਤ ਥਾਂ 'ਤੇ ਆ ਜਾਓ। ਦੂਜੀ ਗੱਲ, ਜੇਕਰ ਤੁਹਾਡਾ ਕਿਤੇ ਘਰ ਨੇੜੇ ਹੈ ਜਾਂ ਕੁਛ ਤੁਹਾਡਾ ਸਮਾਨ ਪਿਆ ਤਾਂ ਉਸਨੂੰ ਤੁਸੀਂ ਚੱਕ ਲਓ, ਕਿਉਂਕਿ ਆਫਤ ਇੱਕ ਵਾਰ ਦੁਬਾਰਾ ਫਿਰ ਸ਼ੁਰੂ ਹੋ ਚੁੱਕੀ ਹੈ। ਤਾਂ ਹੁਣ ਛੱਲਾਂ ਦੇ ਰੂਪ 'ਚ ਛੱਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤੁਸੀਂ ਇਹ ਦੇਖ ਸਕਦੇ ਹੋ ਇਸ ਤਰ੍ਹਾਂ ਦੀਆਂ ਵੱਡੀਆਂ ਛੱਲਾਂ ਆ ਰਹੀਆਂ ਨੇ। ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਦੋ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਠੀਕ ਹੈ ਜੀ। ਤਾਂ ਸਤਲੁਜ ਦੇ ਵਿੱਚ ਜੋ 90,000 ਕਿਊਸਕ ਪਾਣੀ ਛੱਡਿਆ ਗਿਆ ਸੀ, ਉਸ ਦੀ ਆਮਦ ਹੁਣ ਸ਼ੁਰੂ ਹੋ ਚੁੱਕੀ ਹੈ। ਪਹਿਲਾ ਨਿਗਾਲ ਤਕਰੀਬਨ 20 ਮਿੰਟ ਪਹਿਲਾਂ ਆਇਆ ਸੀ, ਤੇ ਉਸ ਤੋਂ ਬਾਅਦ ਹੁਣ ਪਾਣੀ ਲਗਾਤਾਰ ਵੱਧ ਰਿਹਾ ਛੱਲਾਂ ਦੇ ਰੂਪ 'ਚ। ਇਹ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ ਆਪਣੇ ਆਪ 'ਚ, ਔਰ ਪਾਣੀ ਅੱਗੇ ਤੱਕ ਵੱਧ ਜਾਂਦਾ, ਇਹ ਦੇਖ ਸਕਦੇ ਹੋ ਅੱਗੇ ਤੱਕ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਜੋ ਤਾਜ਼ਾ ਤਸਵੀਰਾਂ ਦਰਿਆ ਸਤਲੁਜ ਦੀਆਂ ਨੇ, ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਬਾਰਿਸ਼ ਨਾ ਹੋਵੇ। ਬਾਰਿਸ਼ ਨੇ ਸਪੀਡ ਰਫ਼ਤਾਰ ਫੜ ਲਈ ਹੈ। ਉਹ ਇੱਕ ਪਾਸੇ ਤਾਂ ਘਰ, ਲੋਕਾਂ ਦੇ ਘਰ ਕੱਚੇ ਹੋਣ ਜਾਂ ਪੱਕੇ, ਸਾਰੇ ਚੋਰੇ ਹੈ, ਹਾਲਾਤ ਮਾੜੇ ਹੈ, ਤੇ ਦੂਜੇ ਪਾਸੇ ਪਾਣੀ ਦਾ ਕਹਿਰ ਹੈ, ਚਾਰੇ ਪਾਸੇ ਕੁਦਰਤ ਨਾਰਾਜ਼ ਹੋ ਚੁੱਕੀ ਹੈ। ਤਾਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਹੁਣ ਵੀ ਹੋ ਰਹੀ ਹੈ। ਕੱਲ੍ਹ ਥੋੜ੍ਹਾ ਬਚਾਅ ਸੀ, ਪਰਸੋਂ ਵੀ। ਤਾਂ ਹਾਲਾਤ ਮਾੜੇ ਹੋ ਚੁੱਕੇ ਨੇ, ਜਨਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਿਆ। ਜੇਕਰ ਝੋਨੇ ਦੀ ਬਾਹਰ ਦੀ ਗੱਲ ਕਰੀਏ ਤਾਂ ਉਹ ਵੀ ਹਾਲਾਤ ਮਾੜੇ। ਤਾਂ ਇਸ ਤਰ੍ਹਾਂ ਚਿੰਤਾ ਦਾ ਵਿਸ਼ਾ, ਚਿੰਤਾਵਾਂ ਲਗਾਤਾਰ ਲੋਕਾਂ ਦੀਆਂ ਵੱਧ ਰਹੀਆਂ ਨੇ, ਕਿਉਂਕਿ ਝੋਨੇ ਕਿਤੇ ਮਾੜੇ ਜਿਹੇ ਮੋਟੇ ਜਿਹੇ ਕਿਤੇ ਖੜ੍ਹੇ ਸੀ, ਤਾਂ ਪਾਣੀ ਹੁਣ ਉੱਥੇ ਵੀ ਚੜ੍ਹਨਾ ਸ਼ੁਰੂ ਹੋ ਚੁੱਕਿਆ। ਤਾਂ ਇਹ ਹਾਲਾਤ ਤਰਸਯੋਗ ਕਹਿ ਸਕਦੇ ਹਾਂ, ਕਿਸਾਨਾਂ ਦੇ ਹਾਲਾਤ ਤਰਸਯੋਗ ਹੋ ਚੁੱਕੇ ਹੈ। ਕਿਸਾਨ ਲਗਾਤਾਰ ਸੰਘਰਸ਼ ਕਰਦੇ ਆ, ਲੜਾਈਆਂ ਲੜਦੇ ਆ, MSP ਦੇ ਲਈ ਜਾਂ ਹੋਰ ਮੁੱਦਿਆਂ ਤੇ। ਪਰ ਹੁਣ ਝੋਨੇ ਦੀ ਫਸਲ ਜੋ ਖਤਮ ਤਕਰੀਬਨ ਹੋ ਜਾਣੀ ਹੈ, ਤਾਂ ਫਿਰ ਸੰਘਰਸ਼ ਕਰਨੇ ਪੈਣੇ ਹੈ। ਸੰਘਰਸ਼ ਕਰਨੇ ਬੜੇ ਔਖੇ ਆ, ਪਰ ਹੋਰ ਜਦੋਂ ਕੋਈ ਰਾਹ ਨਾ ਬਚੇ ਤਾਂ ਕਿਸਾਨ ਮਜ਼ਦੂਰ ਫਿਰ ਕਰੇ ਵੀ ਕੀ? ਤਾਂ ਵੱਡੀ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ, ਆਪਣੇ ਆਪ 'ਚ ਇੱਕ ਚਿੰਤਾ ਦਾ ਵਿਸ਼ਾ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਾ ਹੈ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਸਟੈਂਡ ਸਿੱਧੇ ਤੇ ਲੋੜ ਨਹੀਂ ਸਟੈਂਡ ਦੀ। ਸਿੱਧੇ ਤੂੰ ਸਹੀ ਹੈ, ਟੇਢੇ ਪਾਣੀ
ਪਾਣੀ
ਹੈਂ ਉਸ ਪਾਣੀ ਕੋਲ ਲਾ ਕੇ ਰੱਖਦਾ, ਪਾਣੀ ਕੋਲ ਲਾ ਕੇ ਰੱਖਦਾ।
ਹਾਂ।
ਚਲੋ ਠੀਕ ਹੈ, ਹਰ ਤੂੰ ਇਵੇਂ ਸਹੀ ਆ।
ਚੱਲਣ ਦੇ ਪਏ। 30 ਮਿੰਟ ਤੱਕ ਕਰਨਾ ਪੈਣਾ। ਅੱਛਾ, ਪੰਗੇ ਬੰਦ ਕਰ 30 ਦਾ ਪਤਾ ਨਹੀਂ ਲੱਗਣਾ।
ਹੂੰ।
ਦਰਿਆ ਸਤਲੁਜ ਦਾ ਜਲ ਪੱਧਰ ਨੇ ਇੱਕ ਵਾਰ ਤੋਂ ਫੇਰ ਸਪੀਡ ਫੜ ਲਈ ਹੈ, ਫੇਰ ਵਧਣਾ ਸ਼ੁਰੂ ਹੋ ਚੁੱਕਿਆ। 26 ਮਿੰਟ ਦਾ ਲਾਈਵ ਹੋ ਚੁੱਕਿਆ। ਜੇਕਰ ਤੁਸੀਂ ਅੱਗੇ ਸ਼ੇਅਰ ਕਰ ਦਿਓਗੇ ਤਾਂ ਫਿਰ ਆਪਾਂ ਲੰਬਾ ਵੀ ਦਿਖਾ ਦਿਆਂਗੇ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਹੁਣ ਵੱਧ ਰਿਹਾ ਬਹੁਤ ਜ਼ਿਆਦਾ। ਤਕਰੀਬਨ 90,000 ਕਿਊਸਕ ਦਰਿਆ 'ਚ ਪਾਣੀ ਛੱਡਿਆ ਗਿਆ ਸੀ ਤੇ ਉਸ ਤੋਂ ਬਾਅਦ ਜੋ ਹੁਣ ਪਾਣੀ ਦਾ ਪਹਿਲਾ ਨਿਗਾਲਾ ਜੋ mehatpur ਤੋਂ jagraon ਰੋਡ ਜਾਂਦਾ, ਉੱਥੇ ਪਹੁੰਚ ਚੁੱਕਿਆ। ਹਾਲਾਤ ਚਿੰਤਾਜਨਕ ਨੇ। ਕੁੱਲ ਮਿਲਾ ਕੇ ਬਾਰਿਸ਼ ਵੀ ਹੋ ਰਹੀ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਤਾਂ ਬਹੁਤ ਜਲਦੀ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਣਾ, ਦੇਖਦੇ ਰਹੋ NNR news.